ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਗਿੱਪੀ ਗਰੇਵਾਲ ਦੀ ਨਵੀਂ ਰਿਲੀਜ਼ ਹੋਣ ਜਾ ਰਹੀ ਫਿਲਮ ਅਰਦਾਸ ਸਰਬੱਤ ਦੇ ਭਲੇ ਦੀ ਤੇ ਨਾਲ ਹੀ ਇਸ ਤੋਂ ਇਲਾਵਾ bibi rajni ਫਿਲਮ ਤੇ Gandhi three film ਦੀ ਹੁਣ ਤੱਕ ਦੀ ਬਾਕਸ ਆਫਿਸ ਕਲੈਕਸ਼ਨ ਬਾਰੇ ਗੱਲ ਕਰਾਂਗੇ, ਜਿਨ੍ਹਾਂ ਨੂੰ ਅੱਜ ਰਿਲੀਜ਼ ਹੋਏ ਚੌਦਾਂ ਦਿਨਾਂ ਦੇ ਕਰੀਬ ਸਮਾਂ ਹੋ ਚੁੱਕਾ ਹੈ। ਦੱਸ ਦਈਏ ਕਿ ਇਹਨਾਂ ਦੋਵਾਂ ਫਿਲਮਾਂ ਨੂੰ ਹੀ ਦਰਸ਼ਕਾਂ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ ਤੇ ਇਹਨਾਂ ਦੋਵਾਂ ਫਿਲਮਾਂ ਨੇ ਹੀ ਰਿਕਾਰਡ ਤੋੜ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕੀਤੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹਨਾਂ ਦੋਵਾਂ ਫਿਲਮਾਂ ਦੀ ਹੀ ਹੁਣ ਤੱਕ ਦੀ box office collection, budget, screen, director ਤੇ ਪ੍ਰੋਡਿਊਸਰ ਬਾਰੇ ਗੱਲ ਕਰਾਂਗੇ। ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਇਹਨਾਂ ਦੋਵਾਂ ਫਿਲਮਾਂ ਦੇ ਵਿੱਚੋਂ ਹੀ ਪਹਿਲਾਂ ਗੱਲ ਕਰਦੇ ਹਾਂ Gandhi three film ਬਾਰੇ, ਜਿਸ ਦੇ ਪਹਿਲੇ ਦੋ ਪਾਰਟਸ ਹਿੱਟ ਹੋਣ ਕਾਰਨ ਦਰਸ਼ਕਾਂ ਵੱਲੋਂ ਇਸ ਫਿਲਮ ਦੀ ਵੀ ਕਾਫੀ ਸਮੇਂ ਤੋਂ ਵੇਟ ਕੀਤੀ ਜਾ ਰਹੀ ਸੀ ਤੇ ਰਿਲੀਜ਼ ਹੁੰਦਿਆਂ ਹੀ ਇਹ ਫਿਲਮ ਰਿਕਾਰਡ ਤੋੜ ਕਮਾਈ ਕਰ ਰਹੀ ਹੈ। ਇਸ ਫਿਲਮ ਦਾ ਬਜਟ ਲਗਭਗ ਚਾਰ ਕਰੋੜ ਦੇ ਕਰੀਬ ਹੈ। ਫਿਲਮ ਨੂੰ ਇੰਡੀਆ ਦੇ ਕਈ ਵੱਡਿਆਂ ਸ਼ਹਿਰਾਂ ਤੇ ਇੰਡੀਆ ਤੋਂ ਇਲਾਵਾ ਬਾਹਰ ਦੇ ਦੇਸ਼ਾਂ ਦੇ ਵਿੱਚ ਵੀ ਰਿਲੀਜ਼ ਕੀਤਾ ਗਿਆ। Gandhi three film, ਜਿਸ ਨੂੰ ਡਾਇਰੈਕਟ ਮਨਦੀਪ ਬੈਨੀਪਾਲ ਨੇ ਕੀਤਾ ਹੈ ਤੇ ਪ੍ਰੋਡਿਊਸ ਆਸ਼ੂ ਮਨੀਸ਼ ਸ਼ਾਹਨੀ, ਰਵਨੀਤ ਕੌਰ ਚਾਹਲ ਤੇ ਰਾਜੇਸ਼ ਕੁਮਾਰ ਅਰੋੜਾ ਨੇ ਮਿਲ ਕੇ ਕੀਤਾ ਹੈ। ਇਸ ਫਿਲਮ ਨੂੰ ਟੋਟਲ ਵਰਲਡ ਵਾਈਡ ਅੱਠ ਸੌ ਦੇ ਕਰੀਬ ਸਕਰੀਨਸ ਮਿਲੀਆਂ ਹਨ। Gandhi three film, ਜਿਸ ਦੀ ਪ੍ਰਮੋਸ਼ਨ ਦੇ ਵਿੱਚ ਇਸ ਫਿਲਮ ਦੀ ਸਾਰੀ ਟੀਮ ਨੇ ਕਾਫੀ ਮਿਹਨਤ ਕੀਤੀ ਤੇ ਰਿਲੀਜ਼ ਹੁੰਦਿਆਂ ਹੀ ਇਹ ਫਿਲਮ ਦਰਸ਼ਕਾਂ ਨੂੰ ਕਾਫੀ ਪਸੰਦ ਆ ਰਹੀ ਹੈ। ਤੇ ਜੇ ਉੱਥੇ ਹੀ ਦੇਵ ਕਰੋੜ ਦੀ ਇਸ ਫਿਲਮ ਦੀ ਪਹਿਲੇ ਚੌਦਾਂ ਦਿਨਾਂ ਦੀ ਬਾਕਸ ਆਫਿਸ ਕਲੈਕਸ਼ਨ ਬਾਰੇ ਗੱਲ ਕਰੀਏ ਤਾਂ ਇਸ ਫਿਲਮ ਨੇ ਆਪਣੇ ਪਹਿਲੇ ਦਿਨ ਟੋਟਲ ਵਰਲਡ ਵਾਈਡ ਇੱਕ ਕਰੋੜ ਤੇ ਪੰਦਰਾਂ ਲੱਖ ਦੇ ਕਰੀਬ ਕਮਾਈ ਕੀਤੀ ਸੀ ਤੇ ਆਪਣੇ ਪਹਿਲੇ ਤਿੰਨ ਦਿਨਾਂ ਦੇ ਵਿੱਚ ਇਸ ਨੇ ਪੂਰੇ ਤਿੰਨ ਕਰੋੜ ਤੇ ਅਠੱਤਰ ਲੱਖ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਪਹਿਲੇ ਛੇ ਦਿਨਾਂ ਦੇ ਵਿੱਚ ਇਸ ਫਿਲਮ ਨੇ ਸਿਨੇਮਾ ਘਰਾਂ ਦੇ ਵਿੱਚੋਂ ਪੂਰੇ ਪੰਜ ਕਰੋੜ ਤੇ ਪੰਜੀ ਲੱਖ ਦੇ ਕਰੀਬ ਕਮਾਈ ਨੂੰ ਵੀ ਪੂਰਾ ਕਰ ਲਿਆ ਸੀ ਤੇ ਆਪਣੇ ਸੱਤਵੇਂ ਦਿਨ ਇਸ ਫਿਲਮ ਨੇ ਬਾਹਠ ਲੱਖ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਅੱਠਵੇਂ ਦਿਨ ਇਸ ਫਿਲਮ ਨੇ ਪੂਰੇ ਅੱਸੀ ਤੋਂ ਪਚਾਸੀ ਲੱਖ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਪਹਿਲੇ ਦਸ ਦਿਨਾਂ 'ਚ ਇਸ ਫਿਲਮ ਨੇ ਪੂਰੇ ਅੱਠ ਕਰੋੜ ਤੇ ਪੰਜੀ ਲੱਖ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਪਹਿਲੇ ਬਾਰਾਂ ਦਿਨਾਂ 'ਚ ਇਸ ਫਿਲਮ ਨੇ ਪੂਰੇ ਅੱਠ ਕਰੋੜ ਤੇ ਅੱਸੀ ਤੋਂ ਨੱਬੇ ਲੱਖ ਦੇ ਕਰੀਬ ਕਮਾਈ ਕੀਤੀ। ਤੇ ਆਪਣੇ ਤੇਰ੍ਹਵੇਂ ਦਿਨ ਗਾਂਧੀ ਥ੍ਰੀ ਫਿਲਮ ਨੇ ਪੂਰੇ ਚਾਲੀ ਲੱਖ ਦੇ ਕਰੀਬ ਕਮਾਈ ਸਿਨੇਮਾ ਘਰਾਂ ਚੋਂ ਕੀਤੀ ਹੈ। ਤੇ ਆਪਣੇ ਚੌਦ੍ਹਵੇਂ ਯਾਨੀ ਕਿ ਅੱਜ ਦੇ ਦਿਨ ਇਹ ਫਿਲਮ ਟੋਟਲ ਤੀਹ ਜਾਂ ਚਾਲੀ ਲੱਖ ਦੇ ਕਰੀਬ ਕਮਾਈ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚੋਂ ਕਰ ਰਹੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ ਕਲੈਕਸ਼ਨ ਹੈ। ਤੇ ਜੇ ਉੱਥੇ ਹੀ ਦੂਸਰੇ ਪਾਸੇ bibi rajni ਫਿਲਮ ਦੀ ਗੱਲ ਕਰੀਏ, ਜਿਸ ਦਾ ਬਜਟ ਚਾਰ ਤੋਂ ਪੰਜ ਕਰੋੜ ਦੇ ਕਰੀਬ ਦੱਸਿਆ ਜਾ ਰਿਹਾ ਹੈ। ਫਿਲਮ ਦੇ ਵਿੱਚ ਸਾਨੂੰ ਰੂਪੀ ਗਿੱਲ, ਜੱਸ ਬਾਜਵਾ, ਗੁਰਪ੍ਰੀਤ ਘੁੱਗੀ ਤੇ ਯੋਗਰਾਜ ਸਿੰਘ ਦੇ ਨਾਲ ਹੋਰ ਵੀ ਕਈ ਐਕਟਰ ਸਾਨੂੰ ਦੇਖਣ ਨੂੰ ਮਿਲੇ। ਰਿਲੀਜ਼ ਹੁੰਦਿਆਂ ਹੀ ਇਸ ਫਿਲਮ ਦਾ ਦਰਸ਼ਕਾਂ ਦੇ ਵਿੱਚ ਕਾਫੀ ਜ਼ਿਆਦਾ ਕਰੇਜ਼ ਦੇਖਣ ਨੂੰ ਮਿਲ ਰਿਹਾ ਹੈ। bibi rajni ਫਿਲਮ ਨੂੰ ਇੰਡੀਆ ਦੇ ਕਈ ਵੱਡਿਆਂ ਸ਼ਹਿਰਾਂ ਤੇ ਇੰਡੀਆ ਤੋਂ ਇਲਾਵਾ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਤੇ ਯੂਕੇ ਵਰਗੇ ਦੇਸ਼ਾਂ ਦੇ ਵਿੱਚ ਵੀ ਰਿਲੀਜ਼ ਕੀਤਾ ਗਿਆ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਥਾਵਾਂ ਤੇ ਇਹ ਫਿਲਮ ਹਾਊਸਫੁੱਲ ਹੀ ਦੇਖਣ ਨੂੰ ਮਿਲ ਰਹੀ ਹੈ ਤੇ ਕਾਫੀ ਸ਼ਾਨਦਾਰ ਕਮਾਈ ਇਹ ਸਿਨੇਮਾ ਘਰਾਂ ਦੇ ਵਿੱਚੋਂ ਕਰ ਰਹੀ ਹੈ। ਇਸ ਫਿਲਮ ਨੂੰ ਡਾਇਰੈਕਟ ਅਮਰ ਹੁੰਦਲ ਨੇ ਕੀਤਾ ਹੈ ਤੇ ਪ੍ਰੋਡਿਊਸ ਪਿੰਕੀ ਧਾਲੀਵਾਲ ਤੇ ਨਿਤਿਨ ਤਲਵਾਰ ਨੇ ਮਿਲ ਕੇ ਕੀਤਾ ਹੈ। bibi rajni ਫਿਲਮ ਜੋ ਕਿ ਇਤਿਹਾਸ ਤੇ ਬਣੀ ਹੋਈ ਫਿਲਮ ਹੈ, ਇਸ ਫਿਲਮ ਨੂੰ ਟੋਟਲ ਅੱਠ ਸੌ ਤੋਂ ਹਜ਼ਾਰ ਦੇ ਕਰੀਬ ਸਕਰੀਨਸ ਮਿਲੀਆਂ ਹਨ। ਤੇ ਜੇ ਉੱਥੇ ਹੀ bibi rajni ਫਿਲਮ ਦੀ ਪਹਿਲੇ ਚੌਦਾਂ ਡੇਜ਼ ਦੀ ਬਾਕਸ ਆਫਿਸ ਕਲੈਕਸ਼ਨ ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਆਪਣੇ ਪਹਿਲੇ ਦਿਨ ਸਿਰਫ ਇੰਡੀਆ ਤੋਂ ਹੀ ਇੱਕ ਕਰੋੜ ਤੇ ਛਪੰਜਾ ਲੱਖ ਦੇ ਕਰੀਬ ਕਮਾਈ ਕੀਤੀ ਸੀ ਤੇ ਆਪਣੇ ਦੂਸਰੇ ਦਿਨ ਇਸ ਨੇ ਪੂਰੇ ਦੋ ਕਰੋੜ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਪਹਿਲੇ ਚਾਰ ਦਿਨਾਂ 'ਚ ਇਸ ਨੇ ਪੂਰੇ ਚਾਰ ਕਰੋੜ ਤੇ ਸੈਂਤੀ ਲੱਖ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਪੰਜਵੇਂ ਦਿਨ ਇਸ ਨੇ ਪੂਰੇ ਚੁਰਾਸੀ ਲੱਖ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਪਹਿਲੇ ਛੇ ਦਿਨਾਂ 'ਚ ਇਸ ਨੇ ਪੂਰੇ ਛੇ ਕਰੋੜ ਤੇ ਦਸ ਤੋਂ ਪੰਦਰਾਂ ਲੱਖ ਦੇ ਕਰੀਬ ਕਮਾਈ ਕੀਤੀ ਸੀ ਤੇ ਆਪਣੇ ਪਹਿਲੇ ਅੱਠ ਦਿਨਾਂ 'ਚ ਇਸ ਫਿਲਮ ਨੇ ਪੂਰੇ ਸੱਤ ਕਰੋੜ ਤੇ ਚਾਲੀ ਤੋਂ ਪੰਜਾਹ ਲੱਖ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਨੌਵੇਂ ਦਿਨ ਇਸ ਫਿਲਮ ਨੇ ਬਵੰਜਾ ਤੋਂ ਛਪੰਜਾ ਲੱਖ ਦੇ ਕਰੀਬ ਕਮਾਈ ਕੀਤੀ ਹੈ। ਤੇ ਆਪਣੇ ਪਹਿਲੇ ਦਸ ਦਿਨਾਂ 'ਚ bibi rajni ਫਿਲਮ ਨੇ ਪੂਰੇ ਨੌਂ ਕਰੋੜ ਦੇ ਕਰੀਬ ਕਮਾਈ ਕੀਤੀ ਤੇ ਆਪਣੇ ਪਹਿਲੇ ਬਾਰਾਂ ਦਿਨਾਂ 'ਚ bibi rajni ਫਿਲਮ ਨੇ ਪੂਰੇ ਦਸ ਕਰੋੜ ਤੇ ਪੰਜਾਹ ਲੱਖ ਦੇ ਕਰੀਬ ਕਮਾਈ ਨੂੰ ਵੀ ਪੂਰਾ ਕਰ ਲਿਆ ਸੀ। ਇਸ ਤੋਂ ਇਲਾਵਾ ਬਾਹਰ ਦੇ ਦੇਸ਼ਾਂ ਦੇ ਵਿੱਚੋਂ ਵੀ bibi rajni ਫਿਲਮ ਨੂੰ ਕਾਫੀ ਸ਼ਾਨਦਾਰ ਸਪੋਰਟ ਦੇਖਣ ਨੂੰ ਮਿਲ ਰਿਹਾ ਹੈ। ਇਸ ਫਿਲਮ ਨੇ ਆਪਣੇ ਬਾਹਰ ਦੇ ਦੇਸ਼ਾਂ ਚੋਂ ਸਿਰਫ ਆਪਣੇ ਪਹਿਲੇ ਪੰਜ ਦਿਨਾਂ ਦੇ ਵਿੱਚ ਹੀ ਚਾਰ ਕਰੋੜ ਤੇ ਪਚਾਸੀ ਲੱਖ ਦੇ ਕਰੀਬ ਕਮਾਈ ਨੂੰ ਵੀ ਪੂਰਾ ਕਰ ਲਿਆ ਸੀ ਤੇ ਆਪਣੇ ਪਹਿਲੇ ਦਸ ਦਿਨਾਂ 'ਚ ਇਸ ਫਿਲਮ ਨੇ ਪੂਰੇ ਅੱਠ ਕਰੋੜ ਤੇ ਪਝੱਤਰ ਲੱਖ ਦੇ ਕਰੀਬ ਕਮਾਈ ਬਾਹਰ ਦੇ ਸਿਨੇਮਾ ਘਰਾਂ ਦੇ ਵਿੱਚੋਂ ਕੀਤੀ ਹੈ। ਤੇ ਆਪਣੇ ਚੌਦ੍ਹਵੇਂ ਯਾਨੀ ਕਿ ਅੱਜ ਦੇ ਦਿਨ ਇਹ ਫਿਲਮ ਟੋਟਲ ਲਗਭਗ ਤੀਹ ਤੋਂ ਪੈਂਤੀ ਲੱਖ ਦੇ ਕਰੀਬ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕਰ ਰਹੀ ਹੈ। ਯਾਨੀ ਕਿ ਹੁਣ ਤੱਕ bibi rajni ਫਿਲਮ ਟੋਟਲ ਬਾਈ ਤੋਂ ਤੇਈ ਕਰੋੜ ਦੇ ਕਰੀਬ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕਰ ਚੁੱਕੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ ਕਲੈਕਸ਼ਨ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ bibi rajni film ਲੋਕਾਂ ਵੱਲੋਂ ਕਾਫੀ ਪਸੰਦ ਕੀਤੀ ਜਾ ਰਹੀ ਹੈ। ਤੇ ਜੇ ਉੱਥੇ ਹੀ ਦੂਸਰੇ ਪਾਸੇ ਗਿੱਪੀ ਗਰੇਵਾਲ ਦੀ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਦੀ ਗੱਲ ਕਰੀਏ, ਜੋ ਕਿ ਤੇਰਾਂ ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਫਿਲਮ ਦੀ ਐਡਵਾਂਸ ਬੁਕਿੰਗ ਸ਼ੁਰੂ ਹੋ ਚੁੱਕੀ ਹੈ ਤੇ ਇਸ ਫਿਲਮ ਦਾ ਇੰਡੀਆ ਦੇ ਨਾਲ-ਨਾਲ ਬਾਹਰ ਦੇ ਦੇਸ਼ਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਕਰੇਜ਼ ਦੇਖਣ ਨੂੰ ਮਿਲ ਰਿਹਾ ਹੈ। ਇਸ ਤੋਂ ਇਲਾਵਾ ਇਸ ਫਿਲਮ ਦੀ ਪ੍ਰਮੋਸ਼ਨ ਵਿੱਚ ਵੀ ਇਸ ਫਿਲਮ ਦੀ ਟੀਮ ਨੇ ਕਾਫੀ ਮਿਹਨਤ ਕੀਤੀ ਹੈ। ਬਾਕੀ ਤੁਹਾਡੇ ਵਿੱਚੋਂ ਕੌਣ-ਕੌਣ ਕੱਲ੍ਹ ਗਿੱਪੀ ਗਰੇਵਾਲ ਦੀ ਇਸ ਫਿਲਮ ਨੂੰ ਸਿਨੇਮਾ ਘਰਾਂ ਦੇ ਵਿੱਚ ਦੇਖਣ ਜਾ ਰਿਹਾ ਹੈ, ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੇ ਤੁਹਾਨੂੰ ਸਾਡੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।